ਕਬੀਰ ਕਹਿੰਦੇ ਨੇ ਮੈਨੂੰ ਭੁੱਲਦਾ ਹੀ ਨਹੀਂ, ਬਿਸਰਤ ਨਾਹੀ ਮਨ ਤੇ ਹਰੀ, ਭੁੱਲਦਾ ਹੀ ਨਹੀਂ। ਕਿਉਂ? ਅਬ ਮੋਇ ਰਾਮ ਆਪਣਾ ਕਰ ਜਾਣਿਆ, ਸਹਿਜ ਸੁਭਾਏ ਮਿਲੇ ਮਨ ਮਾਨਿਆ। ਹੁਣ ਮੈਂ ਰਾਮ ਨੂੰ ਆਪਣਾ ਕਰਕੇ ਜਾਣਿਆ। ਤੇ ਮਨੋਵਿਗਿਆਨਕ ਕਹਿੰਦੇ ਨੇ ਆਪਣਾ ਹੀ ਚੇਤੇ ਆ ਸਕਦਾ, ਬੇਗਾਨਾ ਨਹੀਂ, ਓਪਰਾ ਨਹੀਂ। ਬਾਰ-ਬਾਰ ਜੋ ਯਾਦ ਆਵੇ ਆਪਣਾ ਹੈ। ਯਾਦ ਕਰਨ ਤੇ ਵੀ ਜੋ ਭੁੱਲ ਜਾਏ ਬੇਗਾਨਾ ਹੈ, ਬੇਗਾਨਾ ਹੈ, ਓਪਰਾ ਹੈ। ਅਬ ਮੋਇ ਰਾਮ ਆਪਣਾ ਕਰ ਜਾਣਿਆ, ਸਹਿਜ ਸੁਭਾਏ ਮਿਲੇ ਮਨ ਮਾਨਿਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਜਾਹੂੰ ਕਾਹੂੰ ਆਪਣੋ ਹੀ ਚਿਤ ਆਵੇ। ਕਿਧਰੇ ਵੀ ਚਲੇ ਜਾਈਏ ਆਪਣਾ ਚੇਤੇ ਆਉਂਦਾ, ਬੇਗਾਨਾ ਨਹੀਂ ਚੇਤੇ ਆਉਂਦਾ, ਓਪਰਾ ਨਹੀਂ ਚੇਤੇ।